ਜਿਹੜੇ ਬੰਦੇ ਸੀਗੇ, ਉਹਨਾਂ ਦਾ ਕੀ ਸੀਨ ਸੀਗਾ ਇਹਦੇ 'ਚ?
18 ਤਰੀਕ ਨੂੰ, 18 ਦਸੰਬਰ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਹਰਸ਼ਿਤ ਜਿੰਦਲ ਨਾਂ ਦਾ ਐਡਵੋਕੇਟ ਹੈਗਾ, ਜਿਹੜਾ ਸੋਹੀ ਬੈਂਕੁਏਟ ਦੇ ਕੋਲ ਦਫ਼ਤਰ ਆ ਉਹਦਾ, ਆਪਣੇ ਦਫ਼ਤਰ ਦੇ ਵਿੱਚ ਉਹ ਵਕੀਲ ਦਾ ਕੰਮ ਕਰਦਾ। ਉਹਨੂੰ ਕੋਈ ਚਾਰ ਆਦਮੀ ਇੱਕ ਕਾਰ ਦੇ ਵਿੱਚ ਚੁੱਕ ਕੇ ਲੈ ਗਏ ਜ਼ਬਰਦਸਤੀ। ਜਿਸ ਤੋਂ ਬਾਅਦ, ਇਨਫੋਰਮੇਸ਼ਨ ਤੋਂ ਬਾਅਦ ਅਸੀਂ ਇਮੀਡੀਏਟਲੀ ਸਾਰਾ ਐਕਸ਼ਨ ਕੀਤਾ, ਸਾਰੇ ਅਫਸਰਾਂ ਨੂੰ ਵੀ ਦੱਸਿਆ, ਮੌਕੇ ਤੇ ਪਹੁੰਚ ਕੇ ਸਾਰੀ ਜਾਂਚ ਕੀਤੀ ਤੇ ਨਾਲ ਦੀ ਨਾਲ ਹੀ ਅਸੀਂ ਉਹਨੂੰ ਟਰੈਕ ਕਰਨਾ ਸ਼ੁਰੂ ਕੀਤਾ, ਜਿਸ ਤੋਂ ਬਾਅਦ 2 ਘੰਟਿਆਂ ਦੇ ਵਿੱਚ ਕਰੀਬ ਅਸੀਂ ਹਰਸ਼ਿਤ ਜਿੰਦਲ ਨੂੰ ਛਡਵਾ ਲਿਆ ਤੇ ਉਸ ਤੋਂ ਬਾਅਦ ਸਾਰੀ ਆਇਡੈਂਟੀਫਿਕੇਸ਼ਨ ਕਰਨ ਤੋਂ ਬਾਅਦ ਕਾਰ ਦਾ ਜਿਹੜਾ ਨੰਬਰ ਜਾਲੀ ਲੱਗਿਆ ਸੀ, ਉਹਦੇ ਵਿੱਚੋਂ ਕਾਗਜ਼ਾਂ ਤੋਂ ਅਸੀਂ ਨੰਬਰ ਉਹਦਾ ਟਰੇਸ ਕਰਕੇ ਅੱਗੇ ਤੋਂ ਅੱਗੇ ਤਫਤੀਸ਼ ਕਰਕੇ ਤੇ ਇਹਦੇ ਸਬੰਧ ਵਿੱਚ ਜਿਹੜੇ ਕਿਡਨੈਪਰ ਸੀ, ਉਹ ਦੋ ਬੰਦੇ ਇੰਦਰਜੀਤ ਸਿੰਘ ਤੇ ਗੁਰਸੇਵਕ ਸਿੰਘ, ਜਿਹੜੇ ਪਟਿਆਲੇ ਤੇ ਸੰਗਰੂਰ ਦੇ ਰਹਿਣ ਵਾਲੇ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਗਲੀ ਤਫਤੀਸ਼ ਜਿਹੜੀ ਸਾਡੀ ਉਹ ਚੱਲ ਰਹੀ ਆ। ਜਿਹੜੇ ਦੂਸਰੇ ਦੋ ਬੰਦੇ ਸੀ ਉਹਨਾਂ ਦੇ ਨਾਲ, ਉਹਨਾਂ ਨੂੰ ਅਸੀਂ ਫੜਨ ਦੀ, ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇਹਨਾਂ ਦਾ ਕੀ ਮੋਟਿਵ ਕੀ ਸੀਗਾ ਕਿਡਨੈਪਿੰਗ ਦਾ? ਕੀ ਕੋਈ ਇਹਨਾਂ ਦੀ ਪੁਰਾਣੀ ਸੀਗੀ ਰੰਜਿਸ਼ਬਾਜੀ ਜਾਂ ਕੀ ਸੀ?
ਉਹ ਸਾਡਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਹ ਚੱਲ ਰਿਹਾ।
ਅੱਛਾ, ਇਹਨਾਂ ਨੇ ਹਾਲੇ ਕੁਝ ਨਹੀਂ ਦੱਸਿਆ ਜੀ?
ਅਸੀਂ ਅਜੇ ਗ੍ਰਿਫਤਾਰ ਇਹਨਾਂ ਨੂੰ ਕੀਤਾ ਜੀ, ਉਹ ਸਾਡੀ ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ।
ਕ੍ਰਿਮੀਨਲ ਰਿਕਾਰਡ ਵੀ ਹੈ ਸਰ ਇਹਨਾਂ ਦਾ ਕੋਈ ਪਹਿਲਾਂ?
ਹਾਂ, ਇੰਦਰਵੀਰ ਜਿਹੜਾ ਹੈਗਾ, ਇਹਨੂੰ ਇਹਦੇ ਪੇਰੈਂਟਸ ਨੇ ਬੇਦਖਲ ਕੀਤਾ ਹੋਇਆ ਤੇ ਪਹਿਲਾਂ ਇਹਦੇ ਪਰਚੇ ਵੀ ਦਰਜ ਆ 420 ਵਗੈਰਾ ਦੇ, ਉਹ ਇਹਦੇ ਕੋਰਟਾਂ ਦੇ ਵਿੱਚ ਵੀ ਚੱਲ ਰਹੇ।
ਇਹਨਾਂ ਨਾਲ ਸਰ ਕੋਈ ਲਿੰਕ ਤਾਂ ਨਹੀਂ ਹੈ ਗੈਂਗਸਟਰ ਵਗੈਰਾ ਦੀ ਕੋਈ ਇਹਨਾਂ ਨਾਲ ਕੀ ਆ?
ਉਹ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ, ਇਹੋ ਜਿਹੀ ਕੋਈ ਗੱਲ ਹੈ ਨਹੀਂ।
ਤੇ ਗੱਡੀ ਇਹਨਾਂ ਦੇ ਕਹਿੰਦੇ ਚੋਰੀ ਦੀ ਸੀ ਜਾਂ ਇਹਨਾਂ ਦੀ ਆਪਣੀ ਗੱਡੀ?
ਨਹੀਂ, ਇਹਨਾਂ ਨੇ ਮੁੱਲ ਖਰੀਦੀ ਸੀ ਜੀ, ਚੰਡੀਗੜ੍ਹ ਦੀ ਗੱਡੀ ਸੀ, ਅੱਗੇ ਵਿਕੀ ਸੀ, ਉਹ ਇੰਦਰਵੀਰ ਦੇ ਨਾਂ ਤੇ ਹੈਗੀ ਆ।
ਨੰਬਰ ਸਰ ਦੂਆ ਲਾਇਆ ਹੋਇਆ ਸੀਗਾ ਜੀ, ਹੋਰ ਸੀਗਾ?
ਨੰਬਰ ਜਾਲੀ ਲਾਇਆ ਸੀ।